ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਵਧੀਆ ਹੋਵੋਗੇ। ਤੇ ਲੈ ਕੇ ਆ ਗਿਆ ਤੁਹਾਡੇ ਲਈ ਨਵਾਂ ਤੇ ਇੰਟਰਸਟਿੰਗ ਜਿਹਾ ਵਲੌਗ। ਕਰਦੇ ਹਾਂ ਮਿੱਤਰੋ ਅੱਜ ਦੇ ਵਲੌਗ ਦੀ ਸਟਾਰਟਿੰਗ। ਤੇ ਜਿਹੜੇ ਵੀਰ ਭਰਾ ਚੈਨਲ ਤੇ ਨਵੇਂ ਆ, ਪਹਿਲਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ। ਮਿੱਤਰੋ, ਅੱਜ ਦੀ ਵੀਡੀਓ ਨੂੰ ਕੰਟੀਨਿਊ ਬਣੇ ਰਹੋ ਵੀਡੀਓ ਦੇ ਐਂਡ ਤੱਕ। ਲਓ ਜੀ, ਆਪਾਂ ਪਹੁੰਚ ਚੁੱਕੇ ਛੱਤ ਤੇ। ਪਹਿਲਾਂ ਦੇ ਦਿੰਦੇ ਅਪਡੇਟ ਤੁਹਾਨੂੰ ਤੇ ਉਸ ਤੋਂ ਬਾਅਦ ਕਬੂਤਰਾਂ ਨੂੰ ਕੱਢਦੇ ਆ ਬਾਹਰ, ਦਾਣਾ ਪਾਣੀ ਖਵਾਉਂਦੇ ਆ। ਤੇ ਸਭ ਤੋਂ ਪਹਿਲਾਂ ਜਿਵੇਂ ਪਿਛਲੀ ਵੀਡੀਓ 'ਚ ਤੁਸੀਂ ਵੇਖਿਆ ਹੋਊਗਾ, ਇਹਦੇ ਥੱਲੇ ਆਪਾਂ ਨੀਲੀ ਦੇ ਅੰਡੇ ਰੱਖਤੇ ਸੀਗੇ ਤੇ ਉਹ ਆਪਾਂ ਚੱਕ ਕੇ ਇੱਕ ਇਹਦੇ ਥੱਲੇ ਰੱਖਤਾ, ਇੱਕ ਇਹਦੇ ਥੱਲੇ ਰੱਖਤਾ, ਠੀਕ ਹੈ ਜੀ, ਕਿਉਂਕਿ ਇਹਨੇ ਦੋ ਆਂਡੇ ਆਪਦੇ ਦਿੱਤੇ ਸੀਗੇ, ਉਹ ਆਪਾਂ ਵੇਸਟ ਕਰਤੇ ਆ ਇਸ ਲਈ। ਤੇ ਕਿਉਂਕਿ ਜਿਹੜੇ ਇਹਦੇ ਵੀ ਸੀਗੇ ਕਾਲੇ ਪੱਲੇ ਵਾਲੀ ਦੇ ਆਪਦੇ ਇਹਦੇ ਆਂਡੇ ਦੋ, ਉਹ ਆਪਾਂ ਪਹਿਲਾਂ ਹੀ ਵੇਸਟ ਕਰਤੇ ਸੀ ਤੇ ਲਿਆ ਕੇ ਇਹਦੇ ਥੱਲੇ ਰੱਖਤੇ ਸੀ ਦੋ ਅੰਡੇ ਆਪਾਂ। ਤੇ ਉਸ ਕਾਰਨ ਆਪਾਂ ਬਾਅਦ ਚੋਂ ਨੀਲੀ ਦੇ ਇਹਨਾਂ ਥੱਲੇ ਰੱਖਤੇ, ਜਿਵੇਂ ਤੁਹਾਨੂੰ ਦੱਸਤਾ ਮੈਂ। ਤੇ ਇਹਦੇ ਥੱਲੇ ਸੱਚ ਵੇਸਟ ਇਹਦੇ ਆਪਾਂ ਕਬੂਤਰ ਦੇ ਵੇਸਟ ਨਹੀਂ ਕੀਤੇ ਆਪਣੀ ਵੱਡੀ ਜੋੜੀ ਦੇ ਅੰਡੇ, ਕਿਉਂਕਿ ਫਿਰ ਬਾਅਦ ਚੋਂ ਇਹਦੇ ਥੱਲੇ ਰੱਖਤੇ ਇੱਕ ਵੱਡੀ ਜੋੜੀ ਦਾ ਆਪਾਂ ਅੰਡਾ, ਇੱਕ ਇਹਦੇ ਥੱਲੇ ਰੱਖਤਾ, ਇੱਕ ਇਹਦੇ ਥੱਲੇ, ਕਿਉਂਕਿ ਇਹ ਤਾਂ ਆਪਣੀ ਕਬੂਤਰੀ ਜਦੋਂ ਦੀ ਢਿੱਲੀ ਹੋਈ ਸੀਗੀ, ਸੋਕੜੇ 'ਚ ਆ ਗਈ ਸੀ, ਉਸ ਤੋਂ ਬਾਅਦ ਇਹਨੇ ਆਂਡੇ ਨਹੀਂ ਦਿੱਤੇ ਸੀਗੇ। ਤੇ ਆਂਡੇ ਦੇ ਥੱਲੇ ਆਪਾਂ ਰੱਖ ਦਿੰਦੇ ਹੁੰਦੇ ਆ ਤੇ ਆਪੇ ਬੱਚੇ ਕੱਢ ਲੈਂਦੀ ਹੁੰਦੀ ਹੈ, ਜਿਵੇਂ ਪਿਛਲੇ ਵਾਰੀ ਕਢਾਇਆ ਸੀ ਆਪਾਂ, ਤੇ ਉਵੇਂ ਇਸਨੇ ਅੰਡਾ ਐਕਸੈਪਟ ਕਰ ਲਿਆ ਤੇ ਇਹਨੇ ਵੀ ਦੇਤਾ ਸੀਗਾ। ਤੇ ਪਰ ਇਹਦੇ ਜਿਵੇਂ ਤੁਹਾਨੂੰ ਪਤਾ ਫੋਕੇ ਆਂਡੇ ਹੁੰਦੇ ਆ ਤੇ ਇਹਦੇ ਦੋਵੇਂ ਵੇਸਟ ਹੋ ਗਏ ਸੀਗੇ, ਤੇ ਇਸ ਕਰਕੇ ਇਹਦੇ ਥੱਲੇ ਆਪਾਂ ਦੋਸਤ ਤੋਂ ਲਿਆ ਕੇ ਇੱਕ ਕਬੂਤਰ ਦਾ ਅੰਡਾ ਰੱਖਤਾ। ਤੇ ਸ਼ਾਹ ਆਪਣੀ ਆਂਡੇ ਦੇਣ ਵਾਲੀ ਆ ਹਾਲੇ, ਆ ਬੈਠੀ ਆ, ਠੀਕ ਆ ਜੀ। ਤੇ ਹੁਣ ਟੋਟਲ ਪੰਜ ਜੋੜੀਆਂ ਆਂਡਿਆਂ ਤੇ ਬੈਠੀਆਂ। ਇੱਧਰ ਬੱਚੇ ਦਿਖਾ ਦਿੰਦੇ ਆ, ਬੱਚਿਆਂ ਦੇ ਰੰਗ ਵੀ ਲਾਇਆ ਸੀਗਾ, ਜਿਵੇਂ ਪਿਛਲੀ ਵੀਡੀਓ 'ਚ ਵੇਖਿਆ। ਪਿਛਲੀ ਵੀਡੀਓ ਵਿੱਚ ਤਾਂ ਛੋਟੇ ਸੀ ਬੱਚੇ ਤੇ ਨਾਲੇ ਰੰਗ ਵੈਸੇ ਲਾਏ ਸੀ ਨਿਸ਼ਾਨੀਆਂ ਤੇ, ਹੁਣ ਆਪਾਂ ਵਧੀਆ ਰੰਗ ਲਾਤੇ। ਤੇ ਅਗਲੀ ਵੀਡੀਓ 'ਚ ਇਹਨਾਂ ਦੀ ਆਪਾਂ ਡਾਈ ਕਰਾਵਾਂਗੇ, ਪਹਿਲੀ ਡਾਈ ਕਰਾਵਾਂਗੇ। ਤੇ ਕਰ ਲਓ ਸ਼ੌਂਕ ਜੀ ਬੱਚੇ ਦਾ। ਆ ਵੱਡਾ ਬੱਚਾ ਮੇਰੇ ਵੀਰੋ, ਇਹਦੇ ਹਰੇ ਤੇ ਗੁਲਾਬੀ ਟੂਸੇ ਆ ਤੇ ਇਹਦੀ ਹਰੀ ਟੋਰੀ ਤੇ ਹਰੀ ਬਗਲ ਤੇ ਗੁਲਾਬੀ ਪੋਟਾ। ਇਹ ਛੋਟਾ ਬੱਚਾ, ਇਹ ਵੱਡਾ, ਇਹ ਆਪਣਾ ਵੱਡਾ ਕੱਟ ਚਿੱਟੀਆਂ ਦਾ। ਤੇ ਉਹ ਆਪਣਾ ਬੱਚਾ ਮੇਰੇ ਵੀਰੋ ਸਾਰ ਹੋ ਗਿਆ ਜਮਾਂ, ਜਿਹੜਾ ਆਪਾਂ ਉਡਾਉਂਦੇ ਹੁੰਦੇ ਸੀ ਪਹਿਲਾਂ, ਤੇ ਉਹਨੂੰ ਵੀ ਬੱਚਿਆਂ ਦੇ ਨਾਲ ਉਡਾਵਾਂਗੇ ਤੇ ਉਹ ਵੀ ਪੂਰਾ ਸਾਰ ਹੋ ਗਿਆ। ਉਹਦਾ ਗੁਲਾਬੀ ਤੇ ਜਾਮਣੀ ਬਗਲਾਂ ਉਹਦੀਆਂ। ਤੇ ਅਗਲੀ ਵੀਡੀਓ 'ਚ ਉਹਨਾਂ ਦੀ ਡਾਈ ਦਿਖਾਵਾਂਗੇ। ਤੇ ਇੱਕ ਤੁਹਾਨੂੰ ਮੈਂ ਅਪਡੇਟ ਹੋਰ ਦੇਣੀ ਸੀ ਮੇਰੇ ਵੀਰੋ, ਆਪਾਂ ਛੱਡਦੇ ਹਾਂ ਬਾਜੀ ਆਪਣੇ ਦੂਜੇ ਘਰੋਂ, ਜਿਹਦੇ ਘਰ ਦੇ ਹਾਲੇ ਤੱਕ ਆਪਾਂ ਕਦੇ ਕਬੂਤਰ ਦਿਖਾਏ ਨਹੀਂ ਤੁਹਾਨੂੰ। ਤੇ ਸੀਜ਼ਨ ਦੀ ਪਹਿਲੀ ਬਾਜੀ ਛੱਡਣ ਲੱਗਿਆ ਆਪਾਂ ਐਤਕੀ ਗਰਮੀ ਦੀ, ਤੇ ਤੁਹਾਨੂੰ ਉੱਥੇ ਆ ਕੇ ਸਾਰਾ ਕੁਝ ਦਿਖਾਵਾਂਗੇ ਆਪਾਂ। ਇਸੇ ਵੀਡੀਓ 'ਚ ਮੈਂ ਅਗਾਂਹ ਕੰਟੀਨਿਊ ਕਰੂੰਗਾ। ਤੇ ਕੇਰਾਂ ਦਾਣਾ ਪਾਣੀ ਇਹਨਾਂ ਨੂੰ ਪਾ ਦਈਏ, ਉਸ ਤੋਂ ਬਾਅਦ ਕੱਲ੍ਹ ਦੀ ਵੀਡੀਓ ਕੰਟੀਨਿਊ ਕਰਾਂਗੇ ਇਸੇ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਸਿਰਫ ਤੁਹਾਨੂੰ ਅਪਡੇਟ ਦੇਣੀ ਸੀ, ਅੱਜ ਦੀ ਵੀਡੀਓ 'ਚ ਨਹੀਂ, ਮਤਲਬ ਇਸੇ ਵੀਡੀਓ 'ਚ ਤੁਹਾਨੂੰ ਵੀ ਦਿਖਾਵਾਂਗੇ, ਬਾਜੀ ਤੇ ਜਾਵਾਂਗੇ ਆਪਾਂ, ਸੀਜ਼ਨ ਦੀ ਪਹਿਲੀ ਬਾਜੀ ਹੋ ਗਈ ਆਪਣੀ ਇਹ, ਤੁਹਾਨੂੰ ਕਬੂਤਰ ਵੀ ਦਿਖਾਵਾਂਗੇ। ਤੇ ਚਲੋ ਪਹਿਲਾਂ ਇਹਨੂੰ ਦਾਣਾ ਪਾਣੀ ਕਰ ਦਈਏ ਸਾਰਾ, ਫਿਰ ਕੱਢਦੇ ਹਾਂ ਬਾਹਰ ਤੇ ਫਿਰ ਕਰਦੇ ਹਾਂ ਵੀਡੀਓ ਨੂੰ ਕੰਟੀਨਿਊ। ਤੇ ਲਓ ਜੀ ਮਿੱਤਰੋ, ਦਾਣਾ ਪਾਣੀ ਆਪਾਂ ਕਬੂਤਰਾਂ ਨੂੰ ਪਾਤਾ ਏ, ਘੁੰਮੀ ਫਿਰੀ ਜਾਂਦੇ ਆ।
ਉਧਰ ਧੁੱਪ ਧੁੱਪ ਸੇਕੀ ਜਾਂਦੇ ਕਬੂਤਰ ਆ ਬੈਠੇ ਮੇਰੇ ਵੀਰੋ। ਇੱਧਰ ਆਪਣਾ ਆਸਕਰ ਫਿਰਦਾ। ਤੇ ਇੱਕ ਮੇਰੇ ਵੀਰੋ ਅਗਲੀ ਵੀਡੀਓ ਆਊਗੀ ਆਪਣੀ ਆ ਬੱਚਿਆਂ ਦੀ ਉਡਾਈ ਤੇ, ਤੇ ਉਦੋਂ ਅਗਲੀ ਮੇਰੇ ਵੀਡੀਓ ਵੀਡੀਓ ਸਿੱਧਾ ਆਪਣੀ ਆਊਗੀ ਨਵੇਂ ਖੁੱਡੇ ਬਣਨ ਤੇ। ਨਵਾਂ ਖੁੱਡਾ ਆਪਾਂ ਪਾਉਣਾ ਉੱਥੇ ਅੰਦਰ, ਤੁਹਾਨੂੰ ਮੈਂ ਦਿਖਾ ਦਿੰਦਾ ਆਪਣੀ ਜਗ੍ਹਾ। ਆਹ ਜਗ੍ਹਾ ਤੇ ਪਾਵਾਂਗੇ ਆਪਾਂ ਆਪਣਾ ਖੁੱਡਾ ਨਵਾਂ। ਉੱਤੇ ਛੱਤ ਹੈਗੀ ਆ ਵੈਸੇ, ਟੈਂਪਰੇਰੀ ਪਾ ਦਾਂਗੇ ਇੱਥੋਂ ਲੈ ਕੇ, ਆ ਵੇਖੋ ਇੱਥੋਂ ਲੈ ਕੇ ਐਂ ਕਰਕੇ ਇੱਥੋਂ ਤੱਕ ਕੰਧ ਕਰ ਦਾਂਗੇ ਤੇ ਉੱਚਾ ਲਗਭਗ ਇਹਦੇ ਤੱਕ ਕਰ ਦਾਂਗੇ ਜਾਂ ਤੋਂ ਮਾੜਾ ਜਿਹਾ ਜ਼ਿਆਦਾ, ਤੇ ਉੱਤੇ ਟੈਂਪਰੇਰੀ ਛੱਤ ਜਿਹੀ ਪਾ ਦਾਂਗੇ, ਕਿਉਂਕਿ ਉੱਤੇ ਲੈਂਟਰ ਪਾਇਆ ਹੋਇਆ ਪੂਰਾ ਵਧੀਆ ਕੰਮ ਆ ਅੰਦਰ। ਬੱਚੇ ਬੁੱਚੇ ਅੱਡ ਰੱਖ ਦਾਂਗੇ ਜਾਂ ਜਦੋਂ ਕਬੂਤਰ ਆਪਾਂ ਅੱਡ ਕਰਾਂਗੇ ਉਦੋਂ ਕਰ ਦਾਂਗੇ। ਤੇ ਆਪਾਂ ਦਿਖਾਉਂਦੇ ਹਾਂ ਜਿਹੜੇ ਘਰੋਂ ਆਪਣਾ ਕਬੂਤਰ ਉੱਡਣਾ, ਉਹ ਫਿਰਦੇ ਆ ਕਬੂਤਰ ਉੱਡੇ। ਦੇਖਦੇ ਹੁਣ ਇੱਧਰ ਧੁੱਪ ਬਾਹਲੀ ਆ ਮੇਰੇ ਵੀਰੋ। ਇਹ ਆਹ ਵੇਖੋ ਧਿਆਨ ਨਾਲ, ਜੇ ਤੁਹਾਨੂੰ ਦਿਸਦੇ ਹੋਣ ਤਾਂ ਇੱਥੋਂ। ਹੁਣ ਤਾਂ ਉਰਾਂ ਪਰਾਂ ਹੋ ਗਏ। ਉਹ ਜਿਹੜੇ ਕਬੂਤਰ ਉੱਡੀ ਜਾਂਦੇ ਆ ਉਹਨਾਂ ਦੇ ਆ, ਉਹ ਆਪਣੇ ਦੂਜੇ ਘਰ ਦੇ ਆ, ਉਸ ਘਰੋਂ ਆਪਾਂ ਬਾਜੀ ਛੱਡਣੀ ਆ। ਤੇ ਨਾਲੇ ਇਸੇ ਵੀਡੀਓ ਤੁਹਾਨੂੰ ਗਾਂਹ ਕੰਟੀਨਿਊ ਕਰਾਂਗੇ ਆਪਾਂ ਉਹ, ਤੇ ਤੁਹਾਨੂੰ ਦਿਖਾ ਦਾਂਗੇ, ਕਬੂਤਰ ਦਾ ਵੀ ਸ਼ੌਂਕ ਕਰਾਵਾਂਗੇ। ਤੇ ਗਾਂਹ ਮੈਂ ਵੀਡੀਓ ਜੋੜ ਦੂੰਗਾ ਬਾਜੀ ਦੀ ਏ ਟੂ ਜ਼ੈਡ ਸਾਰੀ, ਤੇ ਵੇਖੀ ਚੱਲਿਓ ਤੁਸੀਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਆਪਣੇ ਕਬੂਤਰ ਕਿੱਦਾਂ ਦੇ ਲੱਗੇ, ਬੱਚੇ ਕਿੱਦਾਂ ਦੇ ਲੱਗੇ ਤੇ ਆਪਣਾ ਉਹ ਕਾਲਾ ਚੀਨਾ ਕਬੂਤਰ ਕਿੱਦਾਂ ਦਾ ਲੱਗਿਆ। ਤੇ ਬਾਜੀ ਦੀ ਅਪਡੇਟ ਵੀ ਤੁਹਾਨੂੰ ਇਸੇ ਵੀਡੀਓ 'ਚ ਦਵਾਂਗੇ ਤੇ ਮੈਂ ਨਾਲ ਜੋੜ ਦਿੰਦਾ, ਤੇ ਵੇਖੋ ਤੁਸੀਂ। ਲਓ ਮੇਰੇ ਵੀਰੋ, ਇਹ ਆ ਆਪਣਾ ਕਬੂਤਰ ਕਾਲਾ ਚੀਨਾ, ਹਰਾ ਕੰਡ ਤੇ ਹਰੇ ਗੁਲਾਬੀ ਬਗਲਾਂ ਦਾ, ਬਦਾਮ ਛਾਗੀਆਂ ਦਾ, ਚਿੱਟੀਆਂ ਅੱਖਾਂ ਦਾ ਕਾਲਾ ਚੀਨਾ ਕਬੂਤਰ। ਇਹ ਆਪਾਂ ਛੱਡਣਾ ਬਾਜੀ ਸੱਤ ਤਰੀਕ ਨੂੰ। ਤੇ ਲਓ ਜੀ, ਹੁਣ ਇਹਨੂੰ ਆਪਾਂ ਪਾਣੀ ਧਰਤਾ। ਅੱਜ ਛੱਡਿਆ ਸੀ ਆਪਾਂ ਸੱਤ ਵਜੇ ਤੇ ਢਾਈ ਵਜੇ ਆ ਕੇ ਬੈਠਾ। ਵਧੀਆ ਦਿਨ ਮਾਰਿਆ ਨੇ ਅੱਜ। ਤੇ ਸੱਤ ਤਰੀਕ ਨੂੰ ਛੱਡਾਂਗੇ ਬਾਜੀ ਤੇ ਅਗਲੀ ਵੀਡੀਓ ਤੁਹਾਨੂੰ ਫੜ ਕੇ ਸ਼ੌਂਕ ਕਰਾਵਾਂਗੇ, ਸਾਰਾ ਚੈੱਕ ਕਰਾਵਾਂਗੇ। ਤੇ ਕਮੈਂਟਾਂ ਜ਼ਰੂਰ ਦੱਸੋ ਕਿੱਦਾਂ ਦਾ ਲੱਗਿਆ ਕਬੂਤਰ ਆਪਣਾ। ਲਓ ਮੇਰੇ ਵੀਰੋ, ਚੱਲੇ ਆ ਬਾਜੀ ਤੇ, ਤੇ ਟਾਈਮ ਹੋ ਚੁੱਕਿਆ ਇਸ ਵਕਤ ਸਾਢੇ ਪੰਜ। ਕਬੂਤਰ ਆਪਣਾ ਜੋੜ 'ਚ ਆ। ਅੱਜ ਤਰੀਕ ਆ ਸੱਤ ਅਪ੍ਰੈਲ ਤੇ ਸੀਜ਼ਨ ਦੀ ਪਹਿਲੀ ਵਾਰੀ ਛੱਡਣ ਲੱਗੇ ਆਪਾਂ, ਤੇ ਦਿਨ ਨਿਕਲੀ ਜਾਂਦਾ, ਚੜ੍ਹੀ ਜਾਂਦਾ ਹੌਲੀ ਹੌਲੀ। ਤੇ ਚੱਲਦੇ ਆ ਉੱਥੇ, ਦਿਖਾਉਂਦੇ ਆ ਤੁਹਾਨੂੰ ਕੀ ਮਾਹੌਲ ਆ। ਚਲੋ ਚੱਲਦੇ ਆ, ਮਿਲਦੇ ਆ ਤੁਹਾਨੂੰ। ਲਓ ਜੀ, ਪਹੁੰਚ ਚੁੱਕੇ ਆਪਾਂ ਬਾਜੀ ਤੇ ਪਿੰਡ ਵੜਿੰਗ, ਤੇ ਬੰਦੇ ਦੇਖ ਲਓ, ਇਕੱਠ ਤੁਸੀਂ ਦੇਖ ਲਓ। ਟੋਟਲ ਕਬੂਤਰ ਇੱਕ ਸੌ ਸੱਤਰ, ਡੇਢ ਸੌ ਜਾਂ ਇੱਕ ਸੌ ਸੱਤਰ ਕਬੂਤਰ ਉੱਡੇ ਸੀਗੇ ਮਿੱਤਰੋ। ਤੇ ਇੱਥੇ ਨਾਂ ਨੂੰ ਲਿਖਾਈ ਜਾਂਦੇ ਆ, ਬੰਦੇ ਪਹੁੰਚੀ ਜਾਂਦੇ ਹੌਲੀ ਹੌਲੀ। ਤੇ ਲਓ ਮਿੱਤਰੋ, ਆਪਾਂ ਨਾਂ ਲਿਖਾਤੇ ਆ ਹੁਣ, ਤੇ ਹੌਲੀ ਹੌਲੀ ਬੰਦੇ ਨਾਂ ਲਿਖਾਈ ਜਾਂਦੇ ਆ। ਤੇ ਆਪਣਾ ਕਬੂਤਰ ਆਹ ਦੇਖ ਸਕਦੇ ਹੋ ਤੁਸੀਂ ਪਿੰਜਰੇ 'ਚ ਬੈਠਾ। ਤੇ ਹੌਲੀ ਹੌਲੀ ਛੱਡਦੇ ਆਪਾਂ ਕਬੂਤਰ ਆਪਣੇ, ਤੇ ਲੋਕ ਛੱਡੀ ਜਾਂਦੇ ਆ ਲਵਾ ਲਵਾ ਕੇ ਮੋਹਰਾਂ। ਤੇ ਲਓ ਜੀ, ਕਬੂਤਰਾਂ ਨੂੰ ਓਲੇ ਲੱਗ ਚੁੱਕੇ ਕਈਆਂ ਨੂੰ, ਦੇਖ ਸਕਦੇ ਹੋ ਤੁਸੀਂ ਉੱਡੀ ਜਾਂਦੇ ਨੇ ਕਬੂਤਰ। ਇਕੱਠ ਦੇਖ ਸਕਦੇ ਹੋ ਤੁਸੀਂ ਮੇਰੇ ਵੀਰੋ।
ਲਓ ਜੀ, ਕਬੂਤਰ ਦੇਖੋ ਉੱਡੀ ਜਾਂਦੇ ਨੇ। ਆਪਾਂ ਵੀ ਛੱਡਤਾ ਆਪਣਾ ਕਬੂਤਰ, ਉੱਡੀ ਜਾਂਦਾ। ਆਹ ਦੇਖ ਸਕਦੇ ਤੁਸੀਂ, ਸਾਰੇ ਕਬੂਤਰ ਵਿੱਚ ਰਲੇ ਫਿਰਦੇ ਨੇ। ਕੈਮਰੇ 'ਚ ਚੰਗੀ ਤਰ੍ਹਾਂ ਕਬੂਤਰ ਨਹੀਂ ਆਏਗੇ। ਤੁਸੀਂ ਦੇਖ ਸਕਦੇ ਹੋ ਉੱਡੀ ਜਾਂਦੇ ਕਬੂਤਰ ਸਾਰੇ। ਗੁਰੂ ਘਰ ਜਮਾਂ ਨੇੜੇ ਆ ਤੇ ਖੁੱਲ੍ਹੇ ਗਰਾਊਂਡ ਦੇ ਵਿੱਚ ਬਾਜੀ ਹੋਈ ਆ। ਦੇਖ ਸਕਦੇ ਹੋ ਤੁਸੀਂ, ਓਹਲੇ ਲਾਈ ਜਾਂਦੇ ਆ ਲੋਕ, ਇੱਕ ਇੱਕ ਕਰਕੇ ਛੱਡੀ ਜਾਂਦੇ ਆਪਣਾ ਆਪਣੇ ਕਬੂਤਰ। ਲਗਭਗ ਸਾਰੇ ਕਬੂਤਰਾਂ ਨੂੰ ਓਹਲੇ ਲੱਗ ਚੁੱਕੇ ਨੇ, ਗਿਣਵੇਂ ਚੁਣਵੇਂ ਬੰਦੇ ਰਹਿ ਗਏ ਜਿਹੜੇ ਓਹਲੇ ਲਾਈ ਜਾਂਦੇ ਆ ਜਾਂ ਆਈ ਜਾਂਦੇ ਆ। ਲਗਭਗ ਲੱਗ ਚੁੱਕੇ ਨੇ ਸਾਰੇ। ਚੜ੍ਹੀ ਵੀ ਹੈ ਪੂਰੀ, ਦੇਖ ਸਕਦੇ ਪੂਰੇ। ਆਪਣਾ ਕਬੂਤਰ ਮਿੱਤਰੋ ਤਾਂ ਤੇ ਇਸ ਵਕਤ ਹੁਣ ਹੋ ਵਜੇ ਦਾ ਹੋਈ ਪਈ ਹੈ। ਦੇਖ ਸਕਦੇ ਹੋ ਤੁਸੀਂ, ਕਬੂਤਰ ਉੱਡੀ ਆਪਣੇ ਹਾਲੇ ਤੱਕਰ ਵੀ ਤੱਕਰ ਸਾਰੇ ਕਬੂਤਰ ਓਕੇ। ਤੇ ਟਾਈਮ ਹੋ ਚੁੱਕਿਆ ਤਿੰਨ, ਸਾਢੇ ਤਿੰਨ, ਤਿੰਨ ਤਿੰਨ ਹੋ ਚੁੱਕੇ ਨੇ। ਦੇ ਕਬੂਤਰ ਫਿਰਦੇ ਨੇ ਤੇ ਛਤਰੀ ਢਾਂਗੀ ਆਪਣੀ ਤਿਆਰ ਆ ਹੁਣ ਮੇਰੇ ਵੀਰੋ। ਚਾਰ ਦਾ ਟਾਈਮ ਹੋ ਚੁੱਕਿਆ, ਆਪਣਾ ਕਬੂਤਰ ਬੈਠ ਚੁੱਕਿਆ ਹੈ। ਆਪਣਾ ਕਬੂਤਰ ਬੈਠਾ ਮੇਰੇ ਵੀਰੋ ਛੇ ਵਜੇ, ਚਾਰ ਨਹੀਂ, ਚਾਰ ਵਜੇ ਨਹੀਂ ਬੈਠਾ, ਭੁੱਲ ਭੁਲੇਖੇ ਮੈਥੋਂ ਬੋਲਿਆ ਗਿਆ। ਛੇ ਵੱਜ ਚੁੱਕੇ ਨੇ ਪਹਿਲਾ ਕਬੂਤਰ ਆਪਣਾ। ਤੇ ਲਓ ਜੀ, ਟਾਂਗੀਆਂ ਲੱਗ ਚੁੱਕੀਆਂ, ਛੇ ਵੱਜ ਗਏ ਨੇ। ਛੇ ਵੱਜਣ 'ਚ ਮੇਰੇ ਵੀਰੋ ਪੰਜ ਮਿੰਟ ਪਹਿਲਾਂ ਆਪਣਾ ਕਬੂਤਰ ਬੈਠ ਗਿਆ ਟੈਂਕੀ ਦੇ ਉੱਤੇ, ਕਿਸੇ ਦੇ ਘਰ ਦੇ ਉੱਤੇ। ਤੇ ਜੇ ਛੇ ਮਿੰਟ ਬਾਅਦ ਬਹਿੰਦਾ, ਆਪਣੀ ਟਾਂਗੀ ਲੱਗੀ ਵੀ ਹੈ, ਭੜਕਾਈ ਜਾਂਦੇ ਆਪਾਂ। ਉਹ ਬੈਠਾ ਮੇਰੇ ਵੀਰੋ ਹਰੇ ਘੰਡ ਵਾਲਾ ਕਬੂਤਰ ਆ, ਹਰੇ ਘੰਡ ਵਾਲਾ ਆਪਣਾ ਕਬੂਤਰ ਮੇਰੇ ਵੀਰੋ, ਕਾਲਾ ਚੀਨਾ, ਜਿਹੜਾ ਅੱਗੇ ਬੈਠਾ ਉੱਚੀ ਥਾਂ ਤੇ। ਤੇ ਲਓ ਮੇਰੇ ਵੀਰੋ, ਕਬੂਤਰ ਆਪਾਂ ਫੜ ਲੈਂਦਾ ਤੇ ਚੱਲਦੇ ਹਾਂ ਘਰੇ, ਤੇ ਘਰੇ ਆ ਕੇ ਤੁਹਾਨੂੰ ਦਿਖਾਉਂਦੇ ਹਾਂ ਕੀ ਹਾਲ ਬਣਿਆ ਕਬੂਤਰ ਦਾ, ਕਿਵੇਂ ਆ। ਤੇ ਟਾਂਗੀਆਂ ਲੱਗੀਆਂ ਵੀਆਂ, ਸਾਰੇ ਭੜਕਾਈ ਜਾਂਦੇ ਆਪੋ ਆਪਣੀ। ਤੇ ਛੇ ਮਿੰਟ ਪਹਿਲਾਂ ਆਪਣਾ ਕਬੂਤਰ ਬੈਠ ਗਿਆ, ਜੇ ਛੇ ਮਿੰਟ ਬਾਅਦ ਬਹਿੰਦਾ ਤਾਂ ਆਪਣਾ ਮੇਰੇ ਵੀਰੋ ਦੂਸਰੇ 'ਚ ਕਬੂਤਰ ਆ ਜਾਣਾ ਸੀ। ਤੇ ਚਲੋ ਕੋਈ ਨਾ, ਪਹਿਲੀ ਬਾਜੀ ਸੀ, ਬਹੁਤ ਸੋਹਣਾ ਉੱਡਿਆ। ਤੇ ਚੱਲਦੇ ਹਾਂ ਘਰੇ, ਤੇ ਘਰੇ ਆ ਕੇ ਤੁਹਾਨੂੰ ਦਿੰਨੇ ਆ ਰਿਪੋਰਟ ਕੀ ਬਣਿਆ ਬਾਜੀ ਦਾ, ਤੇ ਦਿਖਾਉਂਦੇ ਆ ਕਬੂਤਰ ਦਾ ਹਾਲ। ਜਾ ਕੇ ਕਬੂਤਰ ਨੂੰ ਰੈਸਟ ਦਿੰਨੇ ਆ, ਪਾਣੀ ਦਿੰਨੇ ਆ, ਤੇ ਮਿਲਦੇ ਆ ਤੁਹਾਨੂੰ ਘਰੇ ਚੱਲ ਕੇ। ਚੱਲਦੇ ਆ ਮੇਰੇ ਵੀਰੋ।
ਲਓ ਜੀ ਮੇਰੇ ਵੀਰੋ, ਘਰੇ ਆਪਾਂ ਪਹੁੰਚ ਚੁੱਕੇ ਹਾਂ। ਦੇਖ ਸਕਦੇ ਹੋ ਤੁਸੀਂ ਕਬੂਤਰ ਦੀ ਹਾਲਤ। ਕਬੂਤਰ ਵੈਸੇ ਤਾਂ ਠੀਕ ਆ ਤੇ ਵਧੀਆ ਉੱਡਿਆ ਆ ਤੇ ਪੂਰਾ ਕਬੂਤਰ ਦਾ ਜ਼ੋਰ ਲੱਗਿਆ ਪਿਆ, ਸੁੱਕ ਗਿਆ ਵਿਚਾਰਾ। ਤੇ ਦੇਖ ਸਕਦੇ ਹੋ ਤੁਸੀਂ ਪਾਣੀ ਤੇ ਕਿਵੇਂ, ਤੇ ਰਾਤ ਦਾ ਵੇਲਾ ਮੇਰੇ ਵੀਰੋ, ਕਲੈਰਿਟੀ ਮਾੜੀ ਜਿਹੀ ਉਹ ਹੁੰਦੀ ਆ। ਤੇ ਕਬੂਤਰ ਤੁਸੀਂ ਦੇਖ ਸਕਦੇ ਹੋ ਹਾਲਤ ਵਿਚਾਰੇ ਦੀ ਕਿਵੇਂ ਡਿੱਗੀ ਜਾਂਦਾ, ਪੈਰ ਨਹੀਂ ਥੱਲੇ ਲੱਗਦੇ ਕਬੂਤਰ ਦੇ ਵਿਚਾਰੇ ਦੇ। ਚਲੋ ਕੋਈ ਨਾ, ਬਹੁਤ ਸੋਹਣਾ ਉੱਡਿਆ, ਸੱਤ ਤੋਂ ਛੇ ਟਾਈਮ ਕੀਤਾ, ਬਹੁਤ ਵਧੀਆ। ਤੇ ਚਲੋ ਹੁਣ ਪਾਣੀ ਪਿਆ ਦਈਏ ਇਹਨੂੰ ਕਬੂਤਰ ਨੂੰ। ਲਓ ਜੀ, ਦੇਖ ਸਕਦੇ ਹੋ ਤੁਸੀਂ ਆਪਣਾ ਕਬੂਤਰ ਪਹਿਲੇ ਰੀ ਆਪ ਸਾਂਭ ਕੇ ਆਪਾਂ ਆਪ ਛੱਡਿਆ ਤੇ ਬਹੁਤ ਸੋਹਣਾ ਰਿਜ਼ਲਟ ਆਇਆ। ਚਲੋ ਕੋਈ ਨਾ, ਹਾਰ ਜਿੱਤ ਬਾਅਦ ਦੀ ਗੱਲ ਆ। ਜੇ ਛੇ ਮਿੰਟ ਬਾਅਦ ਚੋਂ ਬਹਿ ਜਾਂਦਾ ਤਾਂ ਦੂਸਰਾ ਚ ਆ ਜਾਣਾ ਸੀ ਮੇਰੇ ਵੀਰੋ। ਦੇਖ ਸਕਦੇ ਹੋ ਤੁਸੀਂ ਕਬੂਤਰ ਬਹੁਤ ਵਧੀਆ ਰਿਹਾ ਆਪਣਾ, ਪੈਰ ਨਹੀਂ ਲੱਗਦੇ ਵਿਚਾਰੇ ਕਬੂਤਰ ਦੇ, ਪੂਰੀ ਜਾਨ ਲੱਗ ਗਈ ਹੈ। ਤੇ ਚਲੋ ਇਹ ਸੀ ਮਿੱਤਰੋ ਅੱਜ ਦੀ ਆਪਣੀ ਵੀਡੀਓ, ਉਮੀਦ ਕਰਦੇ ਹਾਂ ਵਧੀਆ ਲੱਗੀ ਹੋਵੇਗੀ। ਤੇ ਜੇ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ Legend kabutar vlogs ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰੇ ਵੀਰੋ। ਮਿਲਦੇ ਹਾਂ ਜਲਦ ਅਗਲੇ ਨਵੇਂ ਟੌਪਿਕ ਤੇ, ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ ਮੇਰੇ ਵੀਰੋ।